ਹਾਂਜੀ, ਮੈਂ ਤਾਂ ਇਹਦਾ ਜੱਗੇ ਦਾ ਬਹੁਤ ਧੰਨਵਾਦ ਕਰਦਾ ਜਿਹਨੇ ਇੰਨੇ ਆਪਣੇ ਬਾਪ ਬਵਾਲ ਚੱਲੀ ਜਾਂਦੇ ਆ ਨਗਰ ਦੇ ਵਿੱਚ, ਨੇ ਵਿਚਾਰੇ ਨੇ ਜੁਰਤ ਕੀਤੀ ਖੜਾ ਹੋਣ ਦੀ।
ਸਤਿ ਸ਼੍ਰੀ ਅਕਾਲ ਦੋਸਤੋ, ਤੇ ਤੁਹਾਨੂੰ ਲੈ ਕੇ ਚੱਲਦੇ ਹਾਂ ਮਾਲਵੇ ਦਾ ਪਿੰਡ ਬੰਗੀ ਰੁੱਘੂ, ਜਿੱਥੇ ਇੱਕ ਨੌਜਵਾਨ ਆਗੂ ਸਰਦਾਰ ਜਗਸੀਰ ਸਿੰਘ ਭੁੱਲਰ, ਉਹਨਾਂ ਨੇ ਆਉਣ ਵਾਲੇ ਸਰਪੰਚੀ ਦੀਆਂ ਚੋਣਾਂ ਵਿੱਚ ਹਿੱਸਾ ਲੈਣ ਲਈ ਆਪਣੇ ਘਰੇ ਇਕੱਠ ਰੱਖਿਆ ਹੋਇਆ ਤੇ ਉੱਥੇ ਜਾ ਕੇ ਜੋ ਵੀ ਗੱਲਬਾਤ ਆ, ਪਿੰਡ ਦੇ ਲੋਕਾਂ ਨਾਲ ਸਹਿਯੋਗ ਜੋ ਉਹਨਾਂ ਨੂੰ ਮਿਲ ਰਿਹਾ, ਉਹ ਜਾ ਕੇ ਤੁਹਾਨੂੰ ਸਾਰਾ ਦਿਖਾ ਰਹੇ ਹਾਂ। ਜੁੜੇ ਰਹੋ ਸਾਡੇ ਨਾਲ।
ਸਾਰਿਆਂ ਨੂੰ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਵੀ ਆਪਾਂ ਕਿਸ ਮਕਸਦ ਵਾਸਤੇ ਇਕੱਠੇ ਹੋਏ ਆ। ਤਿੰਨ ਚਾਰ ਮਹੀਨਿਆਂ ਨੂੰ ਸਰਪੰਚ ਦਾ ਇਲੈਕਸ਼ਨ ਆਉਣ ਵਾਲਾ ਹੈ ਤੇ ਹਰ ਇੱਕ ਪਿੰਡ ਇਹ ਚਾਹੁੰਦਾ ਹੈ ਵੀ ਆਪਾਂ ਚੰਗਾ ਸਰਪੰਚ ਬਣਾਈਏ। ਪਹਿਲੀ ਗੱਲ ਤਾਂ ਹਰ ਇੱਕ ਬੰਦੇ ਦੀ ਇਸ ਕੰਮ ਦੇ ਵਿੱਚ ਜ਼ਰੂਰਤ ਨਹੀਂ ਪੈਂਦੀ ਆਉਣ ਦੀ, ਕਿਉਂਕਿ ਇਲੈਕਸ਼ਨ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਬਹੁਤ ਮਹਿੰਗੇ ਹੋ ਚੁੱਕੇ ਹੈ। ਇਹਦੇ ਵਿੱਚ ਬਹੁਤ ਪਰਿਵਾ- ਪਰਿਵਾਰ ਨੂੰ ਪਰੇਸ਼ਾਨੀਆਂ ਵੀ ਸਾਹਮਣਾ ਕਰਨਾ ਪੈਂਦਾ ਹੈ, ਦੁੱਖਾਂ ਤਕਲੀਫਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪਰ ਮੈਂ ਤੁਹਾਨੂੰ ਇਹ ਗੱਲ ਦੱਸਣੀ ਚਾਹੁੰਦਾ ਵੀ ਜੇ ਜੱਗੇ ਨੇ ਜੁਰਤ ਕੀਤੀ ਹੈ, ਇਹ ਚਾਹੁੰਦਾ ਸਰਪੰਚ ਬਣਨਾ, ਤਾਂ ਇਦੂੰ ਚੰਗਾ ਮੇਰੇ ਦਿਮਾਗ ਨਾਲ ਆਪਾਂ ਨੂੰ ਬੰਦਾ ਨਹੀਂ ਮਿਲਣਾ। ਮੈਂ ਤਾਂ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਵੀ ਆਪਾਂ ਸਾਰੇ ਰਲ ਮਿਲ ਕੇ ਇਸ ਪਰਿਵਾਰ ਦੀ ਮਦਦ ਕਰੀਏ। ਜੇ ਕੋਈ ਕਿਸੇ ਨੂੰ ਕਿਸੇ ਕਿਸਮ ਦਾ ਕੋਈ ਗੁੱਸਾ ਅਗਲਾ ਤਾਂ ਆਪਾਂ ਬਹਿ ਕੇ ਇਹਦੇ ਨਾਲ ਹੱਲ ਕਰ ਲਾਂਗੇ। ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਤਨੋਂ ਮਨੋਂ ਧਨੋਂ ਆਪਾਂ ਜੱਗੇ ਦੀ ਮਦਦ ਕਰੀਏ। ਮੈਂ ਤਾਂ ਜੱਗੇ ਨੂੰ ਇਹ ਵਿਸ਼ਵਾਸ ਦਿਵਾਉਣਾ ਵੀ ਅੱਜ ਤੋਂ ਤਨੋਂ ਮਨੋਂ ਧਨੋਂ ਹਰ ਗੱਲੋਂ ਤੇਰੇ ਨਾਲ ਆ ਭਾਈ। ਸਾਰਿਆਂ ਨੂੰ ਸਹਿਮਤੀ ਇਸ ਗੱਲ ਨਾਲ? ਜੈਕਾਰਾ ਛੱਡ ਦਈਏ, ਬੋਲੇ ਸੋ ਨਿਹਾਲ। ਸਾਰੇ ਨਗਰ ਦਾ ਬਹੁਤ ਬਹੁਤ ਧੰਨਵਾਦ ਜੀ।
ਬਸ। ਹਲੋ ਹਲੋ।
ਸਾਰੇ ਨਗਰ ਦੀ ਇਕੱਤਰਤਾ ਨੂੰ ਵੇਖ ਕੇ
ਬੋਲ
ਬੋਲ ਬਸ ਕੋਈ ਨਹੀਂ, ਮੈਨੂੰ ਪਤਾ। ਬੜੀ ਖੁਸ਼ੀ ਦੀ ਗੱਲ ਹੈ, ਸਾਰਾ ਨਗਰ ਇਕੱਤਰ ਹੋਇਆ। ਪਰ ਇੱਕ ਸਾਰੇ ਨਗਰ ਨੂੰ ਬੇਨਤੀ ਇਹ ਹੈ ਵੀ ਪਾਰਟੀ ਬਾਜੀ ਤੋਂ ਉੱਠ ਕੇ ਇਹਦਾ ਸਾਥ, ਜੱਗਾ ਸਿੰਘ ਦਾ ਸਾਥ ਦੇਣਾ। ਇਹ- ਇਹ ਨਾ ਹੋਵੇ ਕੱਲ ਨੂੰ ਵੋਟ ਹਰੇਕ ਬੰਦਾ ਪਾਉਂਦਾ, ਪਰ ਵੋਟ ਦਾ ਆਸਾਨ ਬੜਾ ਵੱਡਾ ਹੁੰਦਾ। ਹਰੇਕ ਬੰਦਾ ਚਾਹੁੰਦਾ ਮੈਂ ਵੋਟ ਪਾਈ ਆ, ਸਰਪੰਚ ਮੇਰੀ ਜੇਬ 'ਚ ਹੈ। ਨਜਾਇਜ਼ ਝੂਠੇ ਕੰਮ ਹੁੰਦੇ ਨੇ, ਅੱਧਾ ਪਿੰਡ ਨਰਕ 'ਚ ਡੁੱਬੀ ਜਾਂਦਾ, ਅੱਧਾ ਪਿੰਡ ਦੀਆਂ ਗਲੀਆਂ ਬਣ ਗਈਆਂ। ਪਿਛਲੇ ਪਰ ਜਿਹੜਾ ਪਿਛਲੇ ਪਲਾਨ 'ਚ ਹੋਇਆ ਸਾਰੇ ਨਗਰ ਨੂੰ ਪਤਾ।
ਪਤਾ ਹੀ ਆ।
ਇਹੀ ਬੇਨਤੀ ਹੈ ਵੀ ਸਾਰਾ ਨਗਰ ਇਹਦਾ ਸਾਥ ਦਿਓ ਤਾਂ ਕਿ ਪਾਰਟੀ ਬਾਈ ਤੋਂ ਉੱਠ ਕੇ ਸਾਰਿਆਂ ਦੇ ਸਾਂਝੇ ਕੰਮ ਕਰ ਸਕੇ।
ਇੱਕ ਹੋਰ ਆ ਜੀ, ਹੁਣ ਤੁਸੀਂ ਸਾਰੇ ਉਹ ਕਰ ਲਓ, ਇੱਕ ਤਾਂ ਚੋਰੀ ਵਾਲੇ ਦੇ ਮਗਰ ਨਹੀਂ ਮੈਂ ਜਾਂਦਾ, ਇੱਕ ਚਿੱਟੇ ਵਾਲੇ ਦੇ।
ਸਾਰਾ ਨਗਰ ਇਹਦੇ ਨਾਲ ਹੈ।
ਉਹ ਬੰਦਿਆਂ ਦੀ, ਦੋ ਕੰਮ ਵਾਲੇ ਬੰਦਿਆਂ ਦੀ ਵਿਰੋਧਤਾ ਕਰਾਂਗੇ ਜੱਚ ਕੇ, ਜਿਹੜਾ ਕੋਈ ਚਿੱਟੇ 'ਚ ਫੜੀਦਾ ਆਪਣੇ ਪਿੰਡ ਦਾ ਜਾਂ ਕੋਈ ਚੋਰੀ 'ਚ ਫੜੀਦਾ। ਤੇ ਬਾਕੀ ਕੋਈ ਪਾਰਟੀ ਦਾ ਕੋਈ ਐ ਨਾ ਤੁਸੀਂ ਸੋਚੋ ਵੀ ਇਹ ਅਕਾਲੀ ਦਲ ਨਾਲ ਰਿਹਾ ਜਾਂ ਹੋਰ ਰਲ ਨਾਲ ਚੱਲਣਾ, ਸਰਕਾਰ ਨਾਲ ਹੀ ਪਊਗਾ ਤੇ ਚੱਲਾਂਗੇ ਵੀ ਜਿਹੜੀ ਮੌਕੇ ਦੀ ਸਰਕਾਰ ਆ, ਫੇਰ ਹੀ ਪਿੰਡ ਦੇ ਕੰਮ ਹੋਣਗੇ।
ਬੇਨਤੀ ਹੈ ਵੀ ਦੇਖੋ, ਹੁਣ ਇਹ ਤਾਂ ਸਾਰਾ ਨਗਰ ਜੁੜਿਆ ਹੈਗਾ, ਸਾਰੇ ਸਰਬਸੰਮਤੀ ਵਾਲੀ ਗੱਲ ਹੀ ਹੈ।
ਹੈਗੀ ਹੈਗੀ।
ਜੇ ਕੋਈ ਬੰਦਾ ਕੋਈ ਹਰਕਤ ਕਰਦਾ, ਕੋਸ਼ਿਸ਼ ਕਰਦਾ ਹੈ ਪੇਪਰ ਭਰਨ ਦੀ, ਤਾਂ ਆਪਾਂ ਸਾਰੇ ਐਵੇਂ ਇੱਕ ਜੁੜ ਕੇ ਉਹਨੂੰ ਬਹਾਉਣ ਦੀ ਕੋਸ਼ਿਸ਼ ਕਰੀਏ ਤੇ ਹੋ ਜੇ ਤਾਂ ਸਰਬਸੰਮਤੀ ਸਾਰਿਆਂ ਨਾਲੋਂ ਵਧੀਆ ਗੱਲ ਹੈ।
ਸਹੀ ਗੱਲ ਹੈ, ਸਹੀ ਸੁਣ ਲਓ ਇੱਧਰ ਬਾਤ ਦੀ, ਮੇਰੀ ਵੀ ਸੁਣ ਲਓ ਗੱਲ। ਮੈਂ ਇਹ ਕਹਿਣਾ,
ਸਰਬਸੰਮਤੀ ਹੋ ਜਾਏ, ਇਲੈਕਸ਼ਨ ਦੀ ਲੋੜ ਹੀ ਨਾ ਪਵੇ, ਕਿਸੇ ਦਾ ਗੁੱਸਾ ਗਿਲਾ ਹੀ ਨਾ ਰਹੇ।
ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਸਾਰਿਆਂ ਨਾਲੋਂ ਵਧੀਆ ਗੱਲ ਹੈ ਵੀ ਆਪਾਂ ਸਾਰੇ ਜੁੜ ਕੇ ਜੇ ਕੋਈ ਬੰਦਾ ਚਾਹੁੰਦਾ ਵੀ ਇਹ ਕੋਈ ਪੇਪਰ ਭਰਦਾ ਹੈ, ਉਹਨੂੰ ਆਪਾਂ ਬਹਾਉਣ ਦੀ ਕੋਸ਼ਿਸ਼ ਕਰੀਏ ਤੇ ਸਰਬਸੰਮਤੀ ਹੋ ਜਾਏ।
ਹਾਂ, ਸਹੀ ਗੱਲ ਹੈ। ਹਾਂ, ਹੋ ਜੀ, ਤੇ ਗੁਰੂ ਘਰ
ਵਾਹਿਗੁਰੂ ਜੀ ਕਾ
ਇੱਕ
ਦਾ ਕੋ ਬਣਾ ਲਓ।
ਬੋਲੋ ਬੋਲੋ।
ਬੇਨਤੀ ਹੋਰ ਜੱਗਾ ਕਰਦਾ ਹੈ ਵੀ ਜੇ ਕਿਸੇ ਵੀ ਗਰੀਬ ਜਨਤਾ ਦੀ ਲੜਕੀ ਦਾ ਕੋਈ ਵਿਆਹ ਹੈ, ਹਰ ਇੱਕ ਲੜਕੀ ਦੇ ਇਕਵੰਜਾ ਸੌ ਰੁਪਏ ਕਹਿੰਦਾ ਮੈਂ ਆਪਦੇ ਕੋਲੋਂ ਦਾਨ ਕਰਿਆ ਕਰੂੰਗਾ।
ਹਾਂ, ਹਾਂ, ਠੀਕ ਹੋ ਗੱਲ।
ਕੀ ਕਹਿੰਦੇ ਤੁਸੀਂ? ਬੋਲੋ, ਇਹਦਾ ਮੈਂ ਕਾ ਬੋਲੋ ਬੋਲੋ।
ਬਾਕੀ ਨਹੀਂ, ਇਹ ਤਾਂ ਐਂ ਕਹਿੰਦੇ ਸੀ, ਮੈਂ ਕਿਹਾ ਜੇ ਕੁਛ ਵੀ ਜੰਮ ਦੀ ਸਰਬਸੰਮਤੀ ਹੁੰਦੀ ਆ, ਚੱਲ ਜੇ ਕੁਛ ਜਿਵੇਂ ਕੋਈ ਨਗਰ ਨੇ ਕਹਿਤਾ, ਕੋਈ ਗੁਰਘਰ ਬਣਨੇ ਜਿਵੇਂ ਆ- ਆ- ਬਣਾਇਆ ਕੁਛ ਉਵੇਂ ਕਰ ਆਪਾਂ ਐਂ ਕਰ ਲਓ। ਹਾਂ, ਉਵੇਂ ਨਗਰ ਦੇ ਨਾਲ ਹੀ ਆ। ਹਾਂ, ਤੇ ਨਾਲੇ ਸਾਰੀ ਪਿੱਛੇ ਚੱਕੀ ਜਾਂਦੀ ਆ ਸਾਰੀ, ਜਿਵੇਂ ਕੋਈ ਨਗਰ ਕਰਦਾ। ਠੀਕ ਆ।
ਨਹੀਂ, ਉਹ ਜਗਪਾਲ ਨੰਬਰ ਵਾਲਾ ਵੀ ਗੱਲ ਵੀ ਠੀਕ ਹੈ ਵੀ ਆਪਾਂ ਉਹਨੂੰ ਬਹਾਉਣ ਦੀ, ਜਿਹੜਾ ਬੰਦਾ ਦੇ ਖਿਲਾਫ ਖੜਾ ਹੁੰਦਾ, ਆਪਾਂ ਉਹਨੂੰ ਘਰੇ ਜਾ ਕੇ ਉਹਨੂੰ ਪਿਆਰ ਨਾਲ ਕਹਿ ਕੇ, ਸਤਿਕਾਰ ਨਾਲ ਵੀ ਲੈ ਭਾਈ ਤੂੰ ਬਾ- ਤੂੰ ਬਹਿ ਜਾ, ਇਹਨੂੰ ਇਹਨੂੰ ਪੰਜ ਸਾਲ ਦੇ ਦਿੰਦੇ, ਇਹਨੇ ਤੈਨੂੰ ਟਾਈਮ ਦੇ ਦਿਆਂਗੇ।
ਆ ਸਾਰੀ ਆ। ਚਲੋ ਹੋਰ ਕੀ ਆ।
ਇਹਦਾ ਕੋਈ ਗੱਲ ਨਹੀਂ, ਆਪਾਂ ਇੱਕ ਵਾਰੀ ਸਾਰੇ ਨਗਰ ਦੇ ਧਿਆਨ ਚ ਲਿਆਂਦੇ ਜੀ ਗੱਲ, ਹਲੇ ਤਿੰਨ ਚਾਰ ਮਹੀਨੇ ਪਏ ਆ, ਪਤਾ ਨਹੀਂ
ਆਹੋ ਆਹੋ,
ਹਾਂ ਗੱਲ ਹਾਂ।
ਨੋਟੀਫਿਕੇਸ਼ਨ ਸਰਕਾਰ ਨੇ ਕੀ ਕਰਨਾ ਹੈ, ਕੀ ਹੋਊਗਾ।
ਹਾਂ,
ਆਪਾਂ ਇੱਕ ਵਾਰੀ ਤੁਹਾਡੇ ਸਾਰੇ ਨਗਰ ਦੇ ਧਿਆਨ ਚ ਲਿਆਤੀ ਗੱਲ ਵੀ ਜੱਗਾ ਭਾਈ ਮੈਦਾਨ 'ਚ ਆਪਾਂ ਸਾਰਿਆਂ ਨੇ ਇਹਦੀ ਮਦਦ ਕਰਨੀ।
ਠੀਕ ਆ ਗੱਲ, ਠੀਕ ਆ ਗੱਲ,
ਜੇ ਕੋਈ ਉਦੋਂ ਬਾਅਦ ਕੋਈ ਨੋਟੀਫਿਕੇਸ਼ਨ ਹੋਰ ਆਉਂਦਾ ਤਾਂ ਆਪਾਂ ਉਹਦੇ ਮੁਤਾਬਕ ਚੱਲ ਪਾਂਗੇ, ਠੀਕ ਹੈ ਨਾ?
ਠੀਕ ਆ ਗੱਲ,
ਪਤਾ ਨਹੀਂ ਸਰਕਾਰ ਨੇ ਹਜੇ ਕੀ ਕਰਨਾ, ਕੋਈ ਨੋਟੀਫਿਕੇਸ਼ਨ ਵਗੈਰਾ ਕੁਝ ਨਹੀਂ ਹੋਇਆ ਜੀ।
ਠੀਕ ਆ,
ਕੱਲ੍ਹ ਨੂੰ ਸਰਕਾਰ ਦਾ ਕੋਈ ਬਦਲ ਜਾਂਦਾ ਸਿਸਟਮ, ਜਾਂ ਕੋਈ ਰਿਜ਼ਰਵ ਹੁੰਦੀ ਹੈ ਜਾਂ ਕੋਈ ਜਨਰਲ ਹੁੰਦੀ ਹੈ, ਆਪਾਂ ਫਿਰ ਉਸ ਹਿਸਾਬ ਨਾਲ ਚੱਲਾਂਗੇ ਜੀ ਸਾਰੇ।
ਠੀਕ ਆ।
ਆਹੋ ਜੀ ਗੱਲ।
ਇਹ ਤੁਹਾਡੇ ਕਹਿੰਦੇ ਸਾਰੇ ਦੇ ਧਿਆਨ ਚ ਲਿਆਦੀ ਨਗਰ ਦੇ ਗੱਲ, ਆਪਾਂ ਸਿਆਣੇ ਸਾਰੇ ਇਕੱਠੇ ਹੋਏ ਆ, ਸਾਰਿਆਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਇੱਥੇ ਇਕੱਤਰ ਹੋਣ ਤੇ, ਠੀਕ ਹੈ ਜੀ।
ਉਹ ਵੀ ਜੇ ਕਿਸੇ ਨੇ ਉਤਣਾ ਕੋਣਾ ਕੋਈ ਆਪਦਾ
ਹਾਂ ਜੀ, ਗੱਲਬਾਤ ਕਰਨੀ ਚਾਹੁੰਦਾ ਹੈ, ਕਿਸੇ ਗੱਲ ਹੈ ਦਿਮਾਗ ਤੋਂ ਦੇਖ ਲਓ।
ਹਾਂ, ਉਹ ਵੀ ਪਰ ਇਹਨਾਂ ਗੱਲਾਂ ਚ ਹੁੰਦਾ ਵੀ ਪਿੰਡ 'ਚ ਚੱਲਣਾ, ਉਹ ਮੇਰਾ ਵੱਧ ਜਾਂਦੀ ਹੈ ਜਿੰਨੇ ਇਲੈਕਸ਼ਨ ਇਲੂਕਸ਼ਨ ਜੇ ਹੋਈ ਜਾਂਦੇ ਸਮਾਂ।
ਉਹ ਕੁਛ ਨਹੀਂ, ਚੱਲ ਜਮੇ।
ਜੇ ਸੰਮਤੀ ਨਾਲ ਕੰਮ ਚੱਲ ਜੇ ਉਹ ਚ ਮੇਰੇ ਨੂੰ।
ਇਹ ਬੰਦਾ ਦੇਖੋ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ। ਪੰਜ ਸਾਲ ਆਪਾਂ ਜਦੋਂ ਕੋਈ ਸਰਪੰਚ ਚੁਣਦੇ ਆ ਜੀ, ਕੋਈ ਬ- ਬੰਦਾ ਆਪਾਂ ਸ਼ਰੀਫ ਚੁਣ ਲਿਆ, ਚਾਹੇ ਕੋਈ ਕੰਮ ਕਰਨਾ, ਪੰਜ ਸਾਲ ਪਿੱਛੇ ਚਲਾ ਜਾਂਦਾ ਇਹ। ਹੁਣ ਪਿਛਲੇ ਪੰਜ ਸਾਲ ਸਮਝ ਲਓ ਆਪਣੇ ਐਵੇਂ ਹੀ ਗਏ, ਆਪਾਂ ਉਹਨੂੰ ਮਾੜਾ ਨਹੀਂ ਕਹਿੰਦੇ, ਸ਼ਰੀਫ ਸੀ, ਅਤੀ ਸ਼ਰੀਫ ਸੀ ਬੰਦਾ। ਚਲੋ ਪੰਜ ਸਾਲ ਆਪਣੇ ਐਵੇਂ ਹੀ ਗਏ, ਕੋਈ ਨਾ ਕੋਈ ਵਿਕਾਸ ਦਾ ਕੰਮ, ਨਾ ਕੋਈ ਹੋਰ ਕੰਮ। ਹੁਣ ਅੱਧੇ ਕੁ ਬੰਦੇ ਮੈਂ ਕਹਿੰਦਾ ਵੀ ਸਰਪੰਚ ਦੇ ਕੈਂਡੀਡੇਟ ਹੈ। ਜਿੱਦੇ ਅਸੀਂ ਨਸ਼ੇ ਦਾ ਮੁੱਦਾ ਚੱਕਿਆ, ਮੈਂ ਤੇ ਜੱਗੇ ਨੇ ਪਹਿ- ਅਸੀਂ ਸ- ਸੱਥ ਦੇ ਵਿੱਚ ਉੱਥੇ ਦੋ ਬੰਦੇ ਤਿੰਨ ਬੈਠੇ ਸੀ, ਜਦੋਂ ਅਸੀਂ ਮੁੱਦਾ ਚੱਕ ਕੇ ਉੱਠ ਕੇ ਘਰ ਨੂੰ ਤੁਰ ਗਏ, ਸਾਡੇ ਨਾਲ ਗੁਰੂ ਘਰ ਨਹੀਂ ਗਏ ਉਹ। ਫਿਰ ਉਹੋ ਜਿਹੇ ਬੰਦੇ ਨੂੰ ਆਪਾਂ ਸਰਪੰਚ ਬਣਾ ਕੇ ਕੀ ਚਾਹੁੰਦਾ ਆ? ਔਰ ਉਦੋਂ ਤੋਂ ਕੋਈ ਭਾਲਦੇ ਆਪਾਂ ਉਹੋ ਜਿਹੇ ਬੰਦੇ ਨੂੰ ਸਰਪੰਚ ਬਣਾ ਕੇ ਜਿਹੜਾ ਮਿਉ ਮਿਉ ਕਰਦਾ। ਸਰਪੰਚ ਜੁਰਤ ਵਾਲਾ ਬੰਦਾ ਹੋਣਾ ਚਾਹੀਦਾ, ਜਿਹੜਾ ਚਾਰ ਬੰਦਿਆਂ ਦੇ ਵਿੱਚ ਖੜਾ ਚੰਗਾ ਵੀ ਲੱਗੇ, ਥਾਣੇ ਠੱਪੇ ਬੋਲੇ ਵੀ, ਉਹਨੂੰ ਪਤਾ ਵੀ ਹੋਵੇ ਮੇਰਾ ਕੰਮ ਕਿੱਥੋਂ ਹੋਊਗਾ ਜਾ ਕੇ। ਰਿਸਕ ਵੀ ਲੈਣੇ ਪੈਂਦੇ ਜਿਹਨੇ ਕੰਮਾਂ 'ਚ ਬਹੁਤ ਜ਼ਿਆਦੇ।
ਬਾਕੀ ਇਹਦਾ
ਹਾਂਜੀ, ਮੈਂ ਤਾਂ ਇਹਦਾ ਜੱਗੇ ਦਾ ਬਹੁਤ ਧੰਨਵਾਦ ਕਰਦਾ ਜਿਹਨੇ ਇੰਨੇ ਆਪਣੇ ਬਾਪ ਬਵਾਲ ਚੱਲੀ ਜਾਂਦੇ ਆ ਨਗਰ ਦੇ ਵਿੱਚ, ਇਹਨੇ ਵਿਚਾਰੇ ਨੇ ਜੁਰਤ ਕੀਤੀ ਖੜਾ ਹੋਣ ਦੀ। ਹਰੇਕ ਬੰਦਾ ਕੋਈ ਨਹੀਂ ਇਹਨਾਂ ਨੇ ਵਿਵਾਦਾਂ ਦੇ ਵਿੱਚ ਖੜਾ ਹੁੰਦਾ ਹੈ।
ਹਾਂ ਹਾਂ ਆਪਾਂ ਮੈਂ ਤਾਂ ਇਸ ਨੂੰ ਕਹਿੰਦਾ ਵੀ ਆਪਾਂ ਬ- ਬਹੁਤ ਵਧੀਆ ਬੰਦਾ ਆਪਾਂ ਨੂੰ ਮਿਲਿਆ, ਵੱਧ ਤੋਂ ਵੱਧ ਆਪਾਂ ਦੀ ਮਦਦ ਕਰੋ, ਆਪਾਂ ਨੂੰ ਸਰਪੰਚ ਬਣਾਈਏ ਤੇ ਆਪਾਂ ਪਿੰਡ ਦੇ ਵਿੱਚ ਵੱਧ ਤੋਂ ਵੱਧ ਸੁਧਾਰ ਕਰੀਏ। ਬਾਕੀ ਸਾਰੇ ਅਸੀਂ ਜੱਗੇ ਤੇਰੇ ਨਾਲ ਆ, ਵਿਸ਼ਵਾਸ ਦਿਵਾਉਂਦੇ ਤੈਨੂੰ, ਕਿਸੇ ਕੰਮ ਦਾ ਤੈਨੂੰ ਕੋਈ ਵੀ ਪਿੱਛਾ ਨਹੀਂ ਦੇਊਗਾ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਧੰਨਵਾਦ ਜੀ ਸਾਰਿਆਂ ਦਾ। ਠੀਕ ਹੈ ਤਾਈ, ਬਸ ਬੋ- ਜੇ ਤੁਸੀਂ ਕਿਸੇ ਨੇ ਬੋਲਣਾ ਤਾਂ ਪੁੱਛ ਲਾ ਹਰਦੀਪ ਕਿਸੇ ਨੂੰ ਕੋਈ।
ਕਰਨੀ ਹੈ ਕਿਸੇ ਨੇ ਗੱਲਬਾਤ? ਕੋਈ ਕੋਈ ਗੱਲਬਾਤ ਕਰਨੀ ਹੈ ਕਿਸੇ ਨੇ ਹੋਰ?